ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਅਗਰ ਕੋਈ ਉੱਚੇ ਤੋਂ ਉੱਚਾ ਕਰਮ ਹੈ ਤਾਂ ਉਹ ਕੀਰਤਨ ਹੈ, ਜਿਹੜਾ ਤੁਹਾਡੇ ਸਾਰਿਆਂ ਦੇ ਅੰਦਰ ਹੋ ਰਿਹਾ ਹੈ। ਅੱਗੇ ਕਹਿੰਦੇ ਨੇ, ਜਿਹੜੇ ਬੜੇ ਉੱਚੇ ਭਾਗ ਹੋਣ, ਉਹ ਸੁਣਦਾ ਹੈ, ਬਾਕੀ ਸਾਰੇ ਖਾਲੀ ਆਏ ਤੇ ਖਾਲੀ ਚਲੇ ਗਏ। ਅਗਰ ਕਿਸੇ ਦੇ ਘਰ ਕਰੋੜ ਰੁਪਈਆ ਦੱਬਿਆ ਹੋਇਆ ਹੋਵੇ, ਉਹ ਆਪਣਾ ਘਰ ਨਾ ਸੰਭਾਲੇ, ਰੁਪਈਆ ਨਾ ਕੱਢੇ, ਬਲਕਿ ਬਾਹਰ ਕੌਡੀ ਕੌਡੀ ਮੰਗਦਾ ਮਰ ਜਾਏ, ਉਹਨੂੰ ਉਸ ਰੁਪਏ ਦਾ ਕੀ ਫਾਇਦਾ? ਉਹ ਜੈਸਾ ਆਇਆ ਵੈਸਾ ਚਲਾ ਗਿਆ। ਕੀਰਤਨ ਕਹੋ ਜਾਂ ਨਾਮ, ਬੇਸ਼ੱਕ ਸ਼ਬਦ ਕਹਿ ਦਿਓ, ਉਹ ਕਿਸੇ ਜ਼ੁਬਾਨ ਵਿੱਚ ਨਹੀਂ, ਨਾ ਤੁਰਕੀ ਹੈ, ਨਾ ਫਾਰਸੀ, ਨਾ ਹਿੰਦੀ, ਨਾ ਅੰਗਰੇਜ਼ੀ ਔਰ ਨਾ ਕੋਈ ਹੋਰ। ਹਿੰਦੂ ਹੋ ਕੇ ਅੰਦਰ ਜਾਓ, ਉਹ ਮਿਲੇਗਾ, ਮੁਸਲਮਾਨ ਹੋ ਕੇ ਜਾਓ, ਉਹ ਮਿਲੇਗਾ, ਈਸਾਈ ਹੋ ਕੇ ਜਾਓ, ਉਹ ਮਿਲੇਗਾ, ਯਹੂਦੀ ਹੋ ਕੇ ਜਾਓ, ਉਹ ਮਿਲੇਗਾ, ਕਿਸੇ ਹੋਰ ਮਜ਼ਹਬ ਦੇ ਹੋ ਕੇ ਜਾਓ ਤਾਂ ਵੀ ਉਹ ਮਿਲੇਗਾ। ਉਹ ਕੁੱਲ ਆਲਮ ਦਾ ਇੱਕੋ ਔਰ ਸਾਂਝਾ ਹੈ। ਜਦ ਤੱਕ ਅਸੀਂ ਗੁਰਮੁਖ ਨਹੀਂ ਬਣਦੇ, ਉਸ ਦੌਲਤ ਨੂੰ ਲੈ ਨਹੀਂ ਸਕਦੇ। ਉਹ ਦੌਲਤ ਪਰਮੇਸ਼ਵਰ ਨੇ ਹਰ ਇੱਕ ਦੇ ਵਾਸਤੇ ਉਹਦੇ ਅੰਦਰ ਰੱਖੀ ਹੋਈ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਗੁਰਮੁਖ ਬਣ ਕੇ ਉਸ ਦੌਲਤ ਨੂੰ ਲੈ ਲਈਏ ਔਰ ਸੁਖੀ ਹੋ ਜਾਈਏ। ਹੁਣ ਇਹ ਗੁਰੂ ਨਾਨਕ ਸਾਹਿਬ ਦੀ ਤਾਲੀਮ ਹੈ, ਕਿੱਡੀ ਉੱਚੀ ਹੈ, ਮਗਰ ਅਸੀਂ ਇੱਧਰ ਉੱਧਰ ਧਿਆਨ ਹੀ ਨਹੀਂ ਦਿੰਦੇ। ਕਹਿੰਦੇ ਨੇ, ਜਿਹੜਾ ਉਸ ਕੀਰਤਨ ਜਾਂ ਨਾਮ ਨੂੰ ਅੰਦਰ ਸੁਣਦਾ ਹੈ, ਉਹ ਨਾ ਸਿਰਫ ਆਪ ਹੀ ਤਰ ਜਾਂਦਾ ਹੈ, ਬਲਕਿ ਆਪਣੇ ਕੁਟੰਬ ਔਰ ਕੁਲਾਂ ਨੂੰ ਵੀ ਤਾਰ ਲੈਂਦਾ ਹੈ। ਨਾਮ ਐਡਾ ਉੱਚਾ ਹੈ, ਫਿਰ ਆਸਾਨ ਹੀ ਆਸਾਨ ਹੈ। ਪੈਸਾ ਖਰਚ ਨਹੀਂ ਆਉਂਦਾ, ਬਾਹਰੋਂ ਕੁਝ ਲਿਆਉਣਾ ਨਹੀਂ। ਅਗਰ ਪਿਛਲੀ ਰਾਤ ਨੂੰ ਜਾਗ ਕੇ ਘਰ ਵਿੱਚ ਬੈਠ ਕੇ 2-3 ਘੰਟੇ ਰੋਜ਼ ਨਾਮ ਦੀ ਕਮਾਈ ਕਰੋਗੇ ਤਾਂ ਬਾਇੱਜ਼ਤ ਵਾਹਿਗੁਰੂ ਦੀ ਦਰਗਾਹ ਵਿੱਚ ਪਹੁੰਚ ਜਾਓਗੇ। ਇਹ ਗੱਲ ਵੀ ਸਮਝਣ ਵਾਲੀ ਹੈ। ਕਹਿੰਦੇ ਨੇ, ਵਾਹਿਗੁਰੂ ਨੇ ਸਾਰੀ ਦੁਨੀਆ ਖੰਡ, ਪਤਾਲ, ਗਰਜਿਕ, ਤ੍ਰਿਲੋਕੀ ਕਾਲ ਭਗਵਾਨ ਦੇ ਮਾਤਹਿਤ ਕੀਤੀ ਹੋਈ ਹੈ। ਬ੍ਰਹਮ ਦੀ ਚੋਟੀ ਤੱਕ ਕਾਲ ਦਾ ਰਾਜ ਹੈ। ਇਹੋ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਸਾਰੀ ਤ੍ਰਿਲੋਕੀ ਦਾ ਮਾਲਕ ਕਾਲ ਹੈ। ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਮੂੰਹ ਖੋਲ੍ਹ ਕੇ ਅਮਲੀ ਤੌਰ 'ਤੇ ਦਿਖਾ ਦਿੱਤਾ ਕਿ ਮੈਂ ਕਾਲ ਹਾਂ ਔਰ ਇਹ ਸਾਰੇ ਕੌਰਵ ਦੇ ਲਸ਼ਕਰ ਦੇ ਯੋਧੇ ਮੇਰੇ ਖਾਧੇ ਹੋਏ ਨੇ। ਅਸਲੀ ਖੁਦਾ ਦਾ ਤਾਂ ਕਿਸੇ ਕਿਸੇ ਨੂੰ ਪਤਾ ਹੋਵੇਗਾ। ਸਾਰੀ ਦੁਨੀਆ ਜਿਹੜਾ ਤ੍ਰਿਲੋਕੀ ਦਾ ਮਾਲਕ ਹੈ, ਉਹਨੂੰ ਪਰਮਾਤਮਾ ਮੰਨ ਕੇ ਬੈਠੀ ਹੈ। ਜਿਹੜਾ ਸਤਨਾਮ ਸੱਚਖੰਡ ਹੈ, ਉਹ ਚੌਥੇ ਲੋਕ ਵਿੱਚ ਹੈ। ਉਹ ਲਾਫਾਨੀ ਹੈ, ਕਾਲ ਦੀ ਹਕੂਮਤ ਵਿੱਚ ਨਹੀਂ। ਜਿਹੜਾ ਉਹਦੀ ਉਪਾਸਨਾ ਕਰਦਾ ਹੈ, ਉਹ ਜੰਮਣ ਮਰਨ ਵਿੱਚ ਨਹੀਂ ਆਵੇਗਾ, ਬਲਕਿ ਹਮੇਸ਼ਾ ਲਈ ਮੁਕਤ ਹੋ ਕੇ ਸਤਲੋਕ ਵਿੱਚ ਰਹੇਗਾ।
ਓਮ ਤੱਕ ਪਰਲੋ ਵਿੱਚ ਸ੍ਰਿਸ਼ਟੀ ਢਹਿ ਜਾਂਦੀ ਹੈ ਔਰ ਸੌ ਤੱਕ ਮਹਾਪਰਲੋ ਵਿੱਚ। ਜਿਹੜਾ ਸੱਚਖੰਡ ਹੈ, ਉਹ ਤ੍ਰਿਲੋਕੀ ਛੋੜ ਭੰਵਰ ਗੁਫਾ ਥੀਂ ਵੀ ਪਰੇ ਹੈ। ਉੱਥੇ ਨਾ ਪਰਲੋ ਜਾਂਦੀ ਹੈ ਔਰ ਨਾ ਮਹਾਪਰਲੋ। ਹੁਣ ਇਸ ਰਮਜ਼ ਨੂੰ ਕੋਈ ਕੋਈ ਗੁਰਮੁਖ ਸਮਝਦਾ ਹੈ। ਆਮ ਹਾਲਤ ਕੀ ਹੈ? ਜਿਹੜਾ ਇਹਨਾਂ ਜੀਵਾਂ ਨੂੰ ਖਾਂਦਾ ਹੈ, ਇਹ ਉਸੇ ਕਾਲ ਨੂੰ ਪੂਜਦੇ ਨੇ। ਜਿਹੜੇ ਨੇਕ ਕਰਮ ਕਰਦੇ ਨੇ, ਉਹਨਾਂ ਨੂੰ ਕਾਲ ਸਵਰਗ ਵੀ ਦਿੰਦਾ ਹੈ, ਬੈਕੁੰਠ ਵੀ ਦਿੰਦਾ ਹੈ, ਇੱਕ ਖਾਸ ਮਿਆਦ ਤੱਕ ਮੁਕਤੀ ਵੀ ਦਿੰਦਾ ਹੈ। ਕਾਲ ਨੇ 76 ਚੌਕੜੀ ਯੁੱਗ ਇੱਕ ਵਾਰ ਔਰ 64 ਚੌਕੜੀ ਯੁੱਗ ਇੱਕ ਵਾਰ ਮਾਲਕ ਕੁੱਲ ਦੀ ਭਗਤੀ ਕਰਕੇ ਉਸ ਥੀਂ ਤ੍ਰਿਲੋਕੀ ਦਾ ਰਾਜ, ਸਵਰਗ, ਬੈਕੁੰਠ ਵਗੈਰਾ ਦੇਸ਼ ਲਏ ਹੋਏ ਨੇ। ਉਹ ਨਾ ਰੂਹ ਨੂੰ ਬਣਾ ਸਕਦਾ ਹੈ ਔਰ ਨਾ ਹੀ ਮਾਰ ਸਕਦਾ ਹੈ। ਰੂਹ ਅਬਿਨਾਸ਼ੀ ਹੈ, ਸਤਿਨਾਮ ਦੀ ਅੰਸ਼ ਹੈ। ਜਿੰਨੇ ਸੰਤ ਮਹਾਤਮਾ ਹੋਰ ਹੋਰ ਫਕੀਰ ਹੋਏ ਨੇ, ਸਾਰਿਆਂ ਨੇ ਕਿਹਾ ਹੈ ਕਿ ਰੂਹ ਅਬਿਨਾਸ਼ੀ ਹੈ ਔਰ ਸਤਿਨਾਮ ਸੱਚਖੰਡ ਦੇਸ਼ ਦੀ ਰਹਿਣ ਵਾਲੀ ਹੈ। ਮੈਂ ਇੱਕ ਦਫਾ ਆਪਣਾ ਸਬ ਡਿਵੀਜ਼ਨ ਰਾਵਲਪਿੰਡੀ ਲੈ ਆਇਆ। ਉੱਥੇ ਇੱਕ SDO ਸੀ ਜਿਹੜਾ ਗੈਸ ਵਰਕਰ ਦਾ ਇੰਚਾਰਜ ਸੀ। ਸਾਡਾ ਨੇਮ ਸੀ ਕਿ ਸ਼ਾਮ ਨੂੰ ਜਦ ਕੰਮ ਛੱਡਣਾ, ਇਕੱਠੇ ਛੱਡਣਾ। ਇੱਕ ਦਿਨ ਦੀ ਗੱਲ ਹੈ, ਛੁੱਟੀ ਦਾ ਵਕਤ ਹੋ ਚੁੱਕਾ ਸੀ ਕਿ ਮੇਰਾ ਕਲਰਕ ਕਾਗਜ਼ 'ਤੇ ਸਾਈਨ ਕਰਾਉਣ ਵਾਸਤੇ ਆ ਗਿਆ। ਉੱਧਰੋਂ ਕਹਿਣ ਲੱਗਾ ਕਿ ਚੱਲ ਭਾਈ, ਕੱਲ੍ਹ ਕਰ ਲਵਾਂਗੇ। ਮੈਂ ਕਿਹਾ ਕਿ ਦਸਤਖਤ ਕਰ ਲੈਣ ਦਿਓ। ਕਹਿੰਦਾ ਹੈ, ਛੱਡ ਯਾਰ, ਆਪੇ ਖੁਦਾ ਕਰੇਗਾ। ਮੈਂ ਕਿਹਾ ਕਿ ਕਿਹੜਾ ਖੁਦਾ? ਕਹਿੰਦਾ ਹੈ, ਕਿਆ ਖੁਦਾ ਦੋ ਹਨ? ਮੈਂ ਕਿਹਾ, ਹਾਂ। ਉਹਦੀ ਸਮਝ ਵਿੱਚ ਤਾਂ ਨਾ ਆਈ, ਮਗਰ ਚੁੱਪ ਹੋ ਗਿਆ। ਜਦ ਘਰ ਨੂੰ ਆਇਆ, ਸਾਰਾ ਰਾਹ ਸੋਚਦਾ ਆਇਆ। ਰਾਤ ਨੂੰ ਕੋਈ ਫਕੀਰ ਮਿਲਿਆ। ਉਸਨੇ ਚੰਗੀ ਤਰ੍ਹਾਂ ਜ਼ਿਹਨ ਨਸ਼ੀਨ ਕਰਾ ਦਿੱਤਾ ਕਿ ਦੁਨੀਆ ਦਾ ਖੁਦਾ ਹੋਰ ਹੈ ਔਰ ਸੰਤਾਂ ਦਾ ਹੋਰ। ਜਦ ਸਵੇਰੇ ਦਫ਼ਤਰ ਆਇਆ ਤਾਂ ਕਹਿੰਦਾ ਏ, ਨਹੀਂ, ਮੇਰੀ ਤਸੱਲੀ ਹੋ ਗਈ ਹੈ। ਸੋ ਜਿਹੜਾ ਦੁਨੀਆ ਦਾ ਖੁਦਾ ਹੈ, ਉਹ ਕਾਲ ਹੈ ਔਰ ਜਿਹੜਾ ਗੁਰਮੁਖਾਂ ਦਾ ਖੁਦਾ ਹੈ, ਉਹ ਇਸ ਤ੍ਰਿਲੋਕੀ ਥੀਂ ਪਰੇ ਹੈ। ਜਿਹੜਾ ਸਤਿਨਾਮ ਨੂੰ ਧਿਆਉਂਦਾ ਹੈ, ਸਤਿਨਾਮ ਦਾ ਇਸ਼ਟ ਰੱਖਦਾ ਹੈ, ਉਹ ਲਾਫਾਨੀ ਹੈ। ਬਾਕੀ ਸਾਰੇ ਕਾਲ ਦੇ ਜਾਲ ਵਿੱਚ ਹਨ। ਜਿਹੜਾ ਸਤਿਨਾਮ ਦਾ ਇਸ਼ਟ ਰੱਖਦਾ ਹੈ, ਸਤਿਨਾਮ ਦੀ ਕਮਾਈ ਕਰਦਾ ਹੈ, ਉਹ ਜਦ ਸਤਿਨਾਮ ਦੇ ਸ਼ਬਦ ਵਿੱਚ, ਜਿਹੜਾ ਸੱਚਖੰਡ ਵਿੱਚ ਹੋ ਰਿਹਾ ਹੈ, ਲੀਨ ਹੋਵੇਗਾ, ਵਾਹਿਗੁਰੂ ਰੂਪ ਹੋ ਜਾਏਗਾ, ਫਿਰ ਅਸੀਂ ਉਹਨੂੰ ਮਨੁੱਖ ਨਹੀਂ ਕਹਾਂਗੇ। ਜਦ ਕਤਰਾ ਸਮੁੰਦਰ ਵਿੱਚ ਮਿਲ ਗਿਆ, ਸਮੁੰਦਰ ਹੋ ਗਿਆ, ਫਿਰ ਅਸੀਂ ਉਹਨੂੰ ਮਨੁੱਖ ਨਹੀਂ ਕਹਾਂਗੇ। ਇਸੇ ਤਰ੍ਹਾਂ ਜਿਹੜਾ ਗੁਰਮੁਖ ਹੋ ਗਿਆ, ਉਹ ਵਾਹਿਗੁਰੂ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਜਿਹੜਾ ਮਹਾਤਮਾ ਰੋਜ਼ ਸੱਚਖੰਡ ਜਾਂਦਾ ਹੈ, ਅਸੀਂ ਉਹਨੂੰ ਮਨੁੱਖ ਨਹੀਂ ਸਮਝਾਂਗੇ। ਇਸ ਵਿੱਚ ਸ਼ੱਕ ਨਹੀਂ ਹੈ ਕਿ ਉਹ ਸਾਡੇ ਸਮਝਾਉਣ ਵਾਸਤੇ ਮਨੁੱਖ ਦਾ ਚੋਲਾ ਪਹਿਨ ਕੇ ਗੁਰੂ ਬਣ ਕੇ ਆਇਆ ਹੋਇਆ ਹੈ। ਸਲਲ ਕਹਿੰਦੇ ਨੇ ਪਾਣੀ ਨੂੰ। ਪਾਣੀ ਵਿੱਚ ਹਵਾ ਭਰੀ ਬੁਲਬੁਲਾ ਪੈਦਾ ਹੋ ਗਿਆ। 2-4 ਮਿੰਟ ਰਿਹਾ, ਜਦ ਹਵਾ ਨਿਕਲੀ ਫਿਰ ਪਾਣੀ ਏ। ਇਸੇ ਤਰ੍ਹਾਂ ਮਹਾਤਮਾ ਉਸ ਸਤਿਨਾਮ ਦੇ ਸਮੁੰਦਰ ਥੀਂ ਆਏ, ਆਪਣਾ ਕੰਮ ਕੀਤਾ ਔਰ ਮਾਲਕ ਵਿੱਚ ਲੀਨ ਹੋ ਗਏ। ਸ੍ਰੀ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਅਬ ਗੁਰੂ ਅਰਜਨ ਸਾਹਿਬ ਵਾਹਿਗੁਰੂ ਦੀ ਦਰਗਾਹ ਵਿੱਚ ਬੇਨਤੀ ਕਰਦੇ ਨੇ ਕਿ ਹੇ ਮਾਲਕ, ਮੈਂ ਤੇਰੇ ਦਰ 'ਤੇ ਸਵਾਲੀ ਆਇਆ ਹਾਂ, ਕਿਰਪਾ ਕਰਕੇ ਮੈਨੂੰ ਦਾਨ ਦੇ।